ਲਓ ਵੀ ਅਖੰਡ ਪਾਠ ਤੇ ਸਾਡੇ ਦੁੱਧ ਇਕੱਠਾ ਹੋਇਆ ਸੀ ਤੇ ਦੇਖਣਾ ਵੀ ਸਾਰੇ ਦੁੱਧ ਦੀ ਕਿੰਨੀ ਫੈਂਟ ਆਉਂਦੀ ਹੈ। ਕੱਲਾ ਫੈਂਟ ਕਢਾ ਕੇ ਦੇਖਣਾ, ਦੁੱਧ ਵੈਸੇ ਵਰਤਿਆ ਗਿਆ ਸੀਗਾ ਤੇ ਆਹ ਦੁੱਧ ਹੈਗਾ।
ਚੱਲੇ ਜੀ ਫੈਂਟ ਚੈੱਕ ਕਰਾਉਣ।
ਹਾਂ ਹਾਂ, ਕੱਲੀ ਫੈਂਟ ਚੈੱਕ ਕਰਾ ਕੇ ਲੈਣੀ ਵੀ ਕਿੰਨੀ ਫੈਂਟ ਆਉਂਦੀ ਸਹੀ ਹਨਾ। ਇਹ ਤਜਰਬੇ ਦੇਖਣਾ ਵੀ ਇਕੱਠੇ ਦੁੱਧ ਦਾ।
ਹਾਂ, ਆਪਦਾ ਵੀ ਪਾਉਣ ਚੱਲਿਆ ਸੀ।
ਹਾਂ, ਵੀ ਆਪ ਦਾ ਵੀ ਦੁੱਧ ਪਾਉਣ ਚੱਲੇ ਡੇਅਰੀ ਚ, ਆਹ ਵੀ ਢੋਲੀ ਹੈ ਤੇ ਕੋਈ ਚੱਕਰ ਵਾਲੀ ਗੱਲ ਨਹੀਂ, ਆਪਾਂ ਫੈਂਟ ਚੈੱਕ ਕਰਾ ਕੇ ਦੇਖਣੇ ਵੀ ਸਾਰੇ ਦੁੱਧ ਦੀ ਕਿੰਨੀ ਫੈਂਟ ਆਉਂਦੀ, ਵੀ ਸਾਰੇ ਪਿੰਡ ਦਾ ਮੱਝਾਂ ਦਾ ਗਾਂਗਾਂ ਦਾ ਦੁੱਧ ਇਕੱਠਾ ਕਰਕੇ ਵੀ ਕਿੰਨੀ ਫੈਂਟ ਬਣਦੀ ਹੈ।
ਹਾਂ, ਚੱਲ ਮੰਨਾ
ਠੀਕ ਹੈ, ਇਹ ਮਿੰਨੀ ਜਿਹਾ ਬਲੌਗ ਬਣਾਵਾਂਗੇ ਤੇ ਦੇਖਦੇ ਹਾਂ ਫਿਰ ਕੀ ਬਣਦਾ ਅੱਗੇ।
ਐਸਟੀਮੇਟ ਲਾਉਣਾ ਸਾਂ। ਹਾਂ ਹਾਂ ਜੀ,
ਧੰਨਵਾਦ ਜੀ।
ਇਕੱਠਾ ਹੋ ਗਿਆ ਉਹਦੇ।
ਲਓ ਵੀ ਡੈਰੀ ਤੇ ਪਹੁੰਚ ਗਏ। ਡੈਰੀ ਤੇ ਪਹੁੰਚਣ ਤੋਂ ਬਾਅਦ ਆ ਇੱਥੇ ਰੱਖ ਹੁਣ ਬਾਈ ਫੜਾਉਣੇ ਸਾਡੇ ਗੁਰਲਾਲ ਨੂੰ।
ਹਣਾ ਜੀ।
ਗਰਲਾਲ ਬਈ ਡਰਮ ਦੁੱਧ ਦਾ ਆ ਗਿਆ।
ਗੁਰਲਾਲ ਗੁਰਲਾਲ ਹੈ ਡਰਮ ਦੁੱਧ ਦਾ ਇੱਧਰ ਚੈੱਕ ਕਰ ਬਾਈ, ਡਰਮ ਦੁੱਧ ਦਾ।
ਹਾਂ ਵਾ ਡਰਮ ਦੁੱਧ ਦਾ ਆ ਗਿਆ ਉਧਰ।
ਇਹ ਨਾ ਅਸੀਂ ਫੈਂਟ ਚੈੱਕ ਕਰਨੀ ਸਪੈਸ਼ਲ ਸਾਂਝ ਦੁੱਧ ਦੀ ਵੀ
ਬਸ ਠੀਕ ਆ ਜੀ।
ਇਹ ਜਿਹੜਾ ਇਹ ਜਿਹੜਾ ਘਰਾਂ ਚੋਂ ਇਕੱਠਾ ਹੋਇਆ ਉਹਦਾ ਅਖੰਡ ਪਾਠ ਤੇ ਜਿਹੜਾ ਘਰਾਂ ਦੇ ਦੇ ਕੇ ਗਏ ਉਹ ਆ ਇਹ।
ਕਿੰਨੀ ਆਉਂਦੀ ਸਾਰੇ ਪਿੰਡ ਮੱਝਾਂ ਕੰਮ ਮੱਝਾਂ ਕੰਮ ਸਾਰਾ ਦੁੱਧ ਬਣਾ ਕੇ ਦੇਖਣਾ ਵੀ। ਹਾਂ ਵੀ ਮੱਝਾਂ ਕੰਮ ਉਹਦੀ ਫੈਂਟ ਕਿੰਨੀ ਆਉਂਦੀ ਸਾਰਾ ਉਹ ਉਹਦੇ ਨਾਲ ਰਿਜ਼ਲਟ ਕੱਢਣਾ। ਇਹ ਬਲੌਗ ਸਪੈਸ਼ਲ ਬਣਾਇਆ ਸਾਰੇ ਨੇ। ਆ ਦੇਖੋ ਸਾਰੇ ਜਿੰਨੇ ਬੰਦੇ ਦੁੱਧ ਪਾਉਣ ਆਏ ਆ ਸਾਰਿਆਂ ਦਾ। ਓਏ ਝਾਕ ਲਾ ਝਾਕ ਲਾ, ਤੈਨੂੰ ਐ ਕੁਛ ਨਹੀਂ ਕਹਿੰਦੇ। ਆ ਦੇਖ ਐ ਦੇਖ ਠੰਡ ਬਹੁਤ ਐ, ਬਾਬਾ ਮੁੱਛਾਂ ਦੇ ਹੱਥ ਫੇਰਦਾ ਹੈ।
ਮੱਝਾਂ ਦੇ ਬਾਈ।
ਫੈਂਟ ਲਾ ਬਈ, ਫੈਂਟ ਲਾ ਇੱਥੇ ਲੈ ਵੀ ਫੈਂਟ। ਉਹ ਡੋਲਤਾ ਓਏ,
ਕੋਈ ਨਾ ਜੀ, ਕੋਈ ਨਾ, ਕੋਈ ਨਾ।
ਰੜਕਣ ਲੱਗ ਗਿਆ ਤਾਂ
ਹਾਂ ਸਟਾਰਟ ਕਰਤਾ, ਰਿੜਕਣ ਲੱਗ ਗਿਆ ਵੀ ਦੁੱਧ ਰਿੜਕਣ ਲੱਗ ਗਿਆ।
ਰਿੜਕਣ ਲੱਗ ਗਿਆ। ਹੁਣ ਫੈਂਟ ਲਾ
ਏ ਏ ਏ ਏ ਏ ਹਾਏ, ਦੂਜੀ ਮਸ਼ੀਨ ਤੇ ਲਾ ਤਾ, ਦੂਜੀ ਮਸ਼ੀਨ ਤੇ ਲਾ ਤਾ।
ਦੱਸੂਗਾ ਪਾਣੀ ਵੀ ਕਿੰਨਾ।
ਇਹ ਰਿਕਾਰਡ ਪੈਦਾ ਕਰਨਾ ਵੀ ਸਾਂਝੇ ਦੁੱਧ ਦਾ ਜਿਹੜਾ ਹੁੰਦਾ ਨਾ ਸਿਸਟਮ, ਇਹ ਵੀ ਕਿੰਨਾ ਹੁੰਦਾ।
ਹਜੇ ਸਿੱਧੀ ਜਿਹੀ ਬੋਲੂਗੀ, ਖੜ ਜਾ ਖੜ ਜਾ, ਕੱਟ ਕੇ ਕੱਟ ਕੇ ਦੁਬਾਰੇ ਲਾ।
ਹਟ ਜਾ, ਆਈ ਆਈ
ਨਹੀਂ ਬੰਦਾ ਕੱਟ ਕੇ ਲਾਈ ਆ, ਆਹ ਦੇਖਾ ਸਹੀ ਆ। ਆਪਾਂ ਝੂਠ ਯਾਰ ਸਾਂਝਾ ਕੰਮ ਆ, ਆਪਾਂ ਕੋਈ ਝੂਠ ਤਾਂ ਨਹੀਂ ਮਾਰਨਾ।
ਹਾਂ ਹਾਂ ਲਾ,
ਵੀਹ ਪਰਸੈਂਟ ਪਾਣੀ ਆ ਮੰਨਾ,
ਆਏ ਪਾਣੀ ਦਾ ਸ਼ੱਕ ਦੀ ਹੈਗਾ ਇੰਨੀ ਫੈਂਟ
ਸੱਚੀ
ਵੀਹ ਵੀਹ ਪਰਸੈਂਟ ਪਾਣੀ ਆ ਗਿਆ,
ਕਿਤੇ ਉੱਤੋਂ ਤਾਂ ਨਹੀਂ ਪਾਲਿਆ ਆ।
ਸਹੀ ਗੱਲ ਤੁਸੀਂ।
ਛੇ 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 ਮੱਝਾਂ ਚ ਆਈ ਆ ਤਾਂ ਮੱਝਾਂ ਚ ਆਈ ਆ ਛੇ ਛੇ।
ਨਹੀਂ ਕਿੰਨੀ ਫੈਂਟ ਆਈ ਆ? ਛੇ ਛੇ ਹੈ,
ਪਾਣੀ ਆਇਆ ਵੀਹ।
ਮੈਨੂੰ ਤਾਂ ਯਕੀਨ ਨਹੀਂ ਆਉਂਦਾ ਵੀ ਘਰਾਂ ਦਾ ਇਹੋ ਜਿਹਾ ਦੁੱਧ ਵੀ ਆਉਂਦਾ।
ਪੱਕੀ ਗੱਲ ਹੈ, ਫੈਂਟ ਇੰਨੀ ਸਹੀ ਆ?
ਇੱਕ ਵਾਰੀ ਫੇਰ ਲਾ ਲਾ।
ਉੱਤੋਂ ਤਾਂ ਨਹੀਂ ਪਾਲਿਆ ਤੁਸੀਂ ਮੈਨੂੰ ਸਾਰਾ ਨਾ।
ਲੈ ਯਾਰ ਚੈੱਕ ਕਰਾ ਦੁਬਾਰੇ। ਲੈ ਵੀ ਇੱਕ ਵਾਰ ਦੁਬਾਰੇ ਫੇਰ ਚੈੱਕ ਕਰਨ ਲੱਗੇ, ਕੋਈ ਸ਼ੱਕ ਤਾਂ ਨਹੀਂ ਕਿਸੇ ਨੂੰ?
ਯਕੀਨ ਨਹੀਂ ਹੋਇਆ।
ਬਸ ਕੋਈ ਸ਼ੱਕ ਤਾਂ ਨਹੀਂ? ਦੁਬਾਰਾ ਫੈਂਟ ਲਾਉਣ। ਉਹ ਤਾਂ ਮੁੰਡਾ ਸੰਗੀ ਜਾਂਦਾ ਸਾਡਾ ਆਇਆ ਸੇਕ ਲਾ
ਯਕੀਨ ਤਾਂ ਇਹ ਨਹੀਂ ਨਾ ਆਉਂਦਾ, ਘਰਾਂ ਵਾਲਾ ਦੁੱਧ ਅਗਲਾ ਮਾੜੇ ਤੋਂ ਮਾੜਾ ਪਾਉਂਦਾ।
ਹੈ।
ਨਹੀਂ ਨਹੀਂ,
ਲੈ ਵੀ ਦੁਬਾਰੇ ਫੇਰ ਫੈਂਟ ਲਾਈ, ਦੁਬਾਰੇ ਫੇਰ ਚੈੱਕ ਕਰਦੇ ਆ। ਇਹ ਸਾਡਾ ਬਲੌਗ ਬਣਾਉਂਦਾ ਨਾ ਇਹੀ ਸੀ ਵੀ ਜਿਹੜਾ ਪਿੰਡਾਂ 'ਚੋਂ ਦੁੱਧ ਇਕੱਠਾ ਹੁੰਦਾ ਨਾ, ਇਹ ਮਿਸਾਲ ਪੈਦਾ ਕਰਨੀ ਹੈ ਵੀ ਸਹੀ ਫੈਂਟ ਕਿੰਨੀ ਆਉਂਦੀ ਹੁੰਦੀ ਹੈ, ਵੀ ਇਹ ਗਾਂਗਾਂ ਦਾ ਮੱਝਾਂ ਦਾ ਜਿਹੜਾ ਕੋਈ ਸ਼ਰਧਾ ਮੁਤਾਬਕ ਜਿਹਨਾਂ ਦੁੱਧ ਫੜਾ ਕੇ ਜਾਂਦਾ ਵੀ ਉਹ 'ਚ ਕਿੰਨੀ ਫੈਂਟ ਆਉਂਦੀ ਹੁੰਦੀ ਆ, ਉਹ ਆਪਾਂ ਚੈੱਕ ਕਰਦੇ ਹਾਂ ਦੁਬਾਰੇ ਫੇਰ। ਤੇ ਆ ਛੇਕ ਕਿਹਦੀ ਆ?
ਬਾਹਰ ਦੀ।
ਹੁਣ ਛੇ ਸੱਤ ਆ ਗਈ,
ਆਹ ਆ ਕਿਹਦੀ ਛੇ? ਨਹੀਂ ਨਹੀਂ,
ਛੇ ਸੱਤ।
ਛੇ ਸੱਤ ਆ ਗਈ ਬੰਦਾ।
ਛੇ ਸੱਤ ਹੋ ਗਈ ਬਈ, ਛੇ ਸੱਤ ਹੋ ਗਈ ਹਨਾ।
ਪਾਣੀ ਉੱਨੀ ਰਹਿ ਗਿਆ, ਪਾਣੀ ਉੱਨੀ ਰਹਿ ਗਿਆ।
ਹੈ
ਨਹੀਂ ਨਹੀਂ, ਬਹੁਤ ਆ ਵਧੀਆ ਫੈਂਟ ਹੈ।
ਫੈਂਟ ਸਹੀ ਹੈ,
ਹੂੰ,
ਸਹੀ ਦੁੱਧ ਆਇਆ ਇਹਦਾ ਮਤਲਬ।
ਤੇ ਵਧੀਆ ਦੁੱਧ ਆ, ਬਹੁਤ ਵਧੀਆ।
ਓਕੇ ਰਿਪੋਰਟ ਹੈ।
ਮਤਲਬ ਅਸੀਂ ਖੋਆ ਮਾਰ ਸਕਦੇ ਹਾਂ ਅਸੀਂ।
ਖੋਆ ਕੱਢ ਸਕਦੇ ਹੋ ਤੁਸੀਂ ਤਾਂ।
ਖੋਆ ਕੱਢ ਸਕਦੇ।
ਨਹੀਂ, ਇਹਦਾ ਮਤਲਬ ਵੀ ਪਿੰਡ ਕੋਟ shamir ਦੇ ਜਿੰਨੇ ਦੁੱਧ ਫੜਾਉਣੇ ਘਰ ਇੱਕ ਦੂਜੇ ਕਿਸੇ ਵੀ ਪ੍ਰੋਗਰਾਮ ਹੋਵੇ ਕਿਸੇ ਦੇ ਵੀ ਫੈਂਟ ਸਹੀ ਆਉਂਦੀ ਹੈ, ਕੋਈ ਸ਼ੱਕ
ਚੰਗਾ ਦੁੱਧ ਫੜਾਉਂਦਾ।
ਸਹੀ ਆਉਂਦੀ, ਮੱਝਾਂ ਦਾ ਫੜਾਉਂਦੇ ਆ, ਕੋਈ ਸ਼ੱਕ ਨਹੀਂ, ਮੱਝਾਂ ਦਾ ਦੁੱਧ ਫੜਾਉਂਦੇ ਆ।
ਕੋਈ ਸ਼ੱਕ ਨਹੀਂ ਨਾ। ਹੈ ਮੱਝਾਂ ਦਾ ਦੁੱਧ ਫੜਾਉਂਦਾ ਵੀ ਗਾਂਗਾਂ ਚੱਲ ਉਹ ਕੋਈ ਸ਼ੱਕ ਹੀ ਮਟਾਈ ਦੇ, ਗੱਲ ਹੀ ਖਤਮ ਆ ਯਾਰ।
ਮੱਝਾਂ ਦਾ ਫੜਾਵੇ, ਗਾਂ ਦਾ ਫੜਾਵੇ, ਪਰ ਪਾਣੀ ਨਹੀਂ ਪਾਉਂਦੇ ਵਿੱਚ, ਇੰਨਾ ਪਤਾ।
ਹਾਂ ਵੀ ਪਾਣੀ ਨਹੀਂ ਪਾਉਂਦੇ ਵੀ ਉਵੇਂ ਆਉਂਦਾ ਹੈ।
ਨਹੀਂ, ਪਾਣੀ ਤਾਂ ਹੈਗਾ, ਇਹ ਤਾਂ ਗੱਲ ਨਾ ਕਹੇ,
ਪਾਣੀ ਤਾਂ ਹੈਗਾ, ਇਹ ਤਾਂ ਨਾ
ਹਾਂ ਹਾਂ, ਇੱਕ ਨੰਬਰ ਕੰਮ ਆ ਬਈ
ਪਾਣੀ ਤਾਂ ਹੈਗਾ।
ਪਾਣੀ ਤਾਂ ਹੈਗਾ ਬਈ, ਐ ਨਾ ਕਹੋ ਪਾਣੀ ਹੈਗਾ।
ਇਹ, ਸਹੀ ਗੱਲ ਆ, ਸਹੀ ਗੱਲ ਹੈ।
ਪਾਣੀ ਤਾਂ ਹੈਗਾ ਇਹ ਚ ਵੀਹ ਪੱਚੀ ਪਰਸੈਂਟ।
ਹਾਂ ਹਾਂ, ਚੱਲ ਵੀਹ ਪੱਚੀ ਪਰਸੈਂਟ ਦਾ ਪਾਣੀ ਫਿਰ ਹੁੰਦਾ ਵੀ ਆ।
ਹਾਂ, ਉਹਨਾਂ
ਹੁਣ ਚੱਲ ਜਿਹਨੇ ਭਾਂਡਾ ਧੋਤਾ ਉਹਦੇ ਵੀ ਹੈਂ, ਹਾਂ ਉਹ ਵੀ ਹੁੰਦਾ ਵੀ ਮਾੜਾ ਮੋਟਾ ਭਾਂਡਾ ਧੋਂਦਾ ਯਾਰ, ਉਹ ਵੀ ਆਉਂਦਾ ਵੀਹ ਪੱਚੀ ਪਰਸੈਂਟ ਫੇਰ ਹੀ ਬਣੂਗਾ ਨਾ।
ਉਹ ਵਿੱਚ ਗਾਂਆਂ ਦਾ ਹੁੰਦਾ ਕਈ ਵਾਰੀ, ਵਿੱਚ ਗਾਂਆਂ ਦਾ ਹੁੰਦਾ ਕਈ ਵਾਰੀ। ਹਾਂ,
ਜਿਹੜਾ ਕੁਆਟਲ ਦੁੱਧ ਚ ਵੀਹ ਪਰਸੈਂਟ।
ਪਰਸੈਂਟ ਪਾਣੀ ਹੈਗਾ।
ਪਰ ਫੈਂਟ ਬਹੁਤ ਸੋਹਣੀ ਆਈ ਹੈ। ਸਾਡੇ ਪਿੰਡ ਦੇ ਸਾਰੇ ਨਗਰ ਵਾਸੀਆਂ ਨੂੰ ਬਹੁਤ ਬਹੁਤ ਧੰਨਵਾਦ ਜਿਹੜੇ ਦੁੱਧ ਫੜਾਉਂਦੇ ਅਖੰਡ ਪਾਠਾਂ ਦੇ ਭੋਗਾਂ ਤੇ ਜਿੰਨੇ ਵੀ ਪ੍ਰੋਗਰਾਮ ਹੁੰਦੇ ਸਾਰਿਆਂ ਦਾ ਬਹੁਤ ਧੰਨਵਾਦ। ਫੈਂਟ ਬਹੁਤ ਸੋਹਣੀ ਆਈ ਹੈ, ਐਂ ਫੜਾਉਂਦੇ ਰਹੋ ਤੇ ਐਂ ਕੰਮ ਚੱਲਦਾ ਰਹੇ।
ਧੰਨਵਾਦ।
ਧੰਨਵਾਦ ਜੀ।